ਪੰਥਕ ਸਫਾਂ ਦੇ ਵਿੱਚ ਵੱਡੀ ਖਬਰ ਔਰ ਇੱਕ ਵੱਡਾ ਸਮਾਗਮ ਅੱਜ ਹੋਣ ਜਾ ਰਿਹਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅੱਜ ਜਨਤਕ ਤੌਰ ਦੇ ਉੱਤੇ ਪਗੜੀ ਪਹਿਨਾ ਕੇ ਜਥੇਦਾਰ ਥਾਪਿਆ ਜਾਵੇਗਾ, ਜਾਂ ਕਹਿ ਦਈਏ ਕਿ ਦੁਬਾਰਾ ਜਥੇਦਾਰ ਥਾਪਿਆ ਜਾਵੇਗਾ। ਇੱਥੇ ਸਵਾਲ ਖੜੇ ਹੁੰਦੇ ਆ ਕਿ ਕੀ ਜੇ ਹੁਣ ਜਨਤਕ ਤੌਰ ਦੇ ਉੱਤੇ ਦੁਬਾਰਾ ਜਥੇਦਾਰ ਥਾਪਿਆ ਜਾ ਰਿਹਾ ਹੈ, ਪਗੜੀ ਬੰਨੀ ਜਾ ਰਹੀ ਹੈ, ਇਹਦਾ ਮਤਲਬ ਇਹ ਮੰਨ ਲਈਏ ਕਿ ਇਸ ਤੋਂ ਪਹਿਲਾਂ ਜਦੋਂ ਐਲਾਨ ਕੀਤਾ ਗਿਆ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨਵੇਂ ਜਥੇਦਾਰ ਹੋਣਗੇ, ਉਦੋਂ ਉਹ ਪ੍ਰਵਾਨਿਤ ਨਹੀਂ ਸੀ, ਜਾਂ ਉਦੋਂ ਉਹ ਫਰਜ਼ੀ ਸੀ, ਜਾਂ ਉਦੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਬਾਕੀ ਦੀਆਂ ਉਹ ਸੰਸਥਾਵਾਂ ਜਿਹੜੀਆਂ ਵਿਰੋਧ ਕਰ ਰਹੀਆਂ ਸੀ ਤੇ ਹੁਣ ਨਾਲ ਖੜੀਆਂ ਨੇ, ਕੀ ਇਹ ਸਾਰੇ ਹੁਣ ਇਹ ਮੰਨ ਗਏ ਨੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਜਥੇਦਾਰ ਹੋਣਗੇ? ਔਰ ਇਸ ਦੇ ਨਾਲ ਨਾਲ ਇਹ ਸਵਾਲ ਖੜਦਾ ਕਿ ਇਹ ਸਾਰੇ ਹੁਣ ਇਹ ਮੰਨ ਗਏ ਨੇ ਕਿ ਪਹਿਲਾਂ ਇਹਨਾਂ ਨੇ ਜਥੇਦਾਰ ਦੇ ਅਹੁਦੇ ਨੂੰ ਸਵੀਕਾਰ ਨਹੀਂ ਸੀ ਕੀਤਾ। ਸਵਾਲ ਬਹੁਤ ਸਾਰੇ ਖੜਦੇ ਆ ਕਿ ਹੁਣ ਅਚਾਨਕ ਦੂਸਰੀ ਵਾਰ ਦੁਬਾਰਾ ਉਹੀ ਜਥੇਦਾਰ ਕਿਉਂ ਥਾਪਿਆ ਜਾ ਰਿਹਾ ਹੈ? ਦੂਸਰੀ ਵਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੁਬਾਰਾ ਤੋਂ ਕਿਉਂ ਪਗੜੀ ਪਹਿਨਾਈ ਜਾ ਰਹੀ ਹੈ? ਜੇ ਇੱਕ ਵਾਰ ਉਹ ਪ੍ਰਥਾ ਕਾਇਮ ਕਰ ਲਈ ਗਈ ਸੀ, ਜੇ ਉਹ ਇੱਕ ਵਾਰ ਪ੍ਰਥਾ ਮੰਨ ਲਈ ਗਈ ਸੀ, ਉਸ ਪ੍ਰਥਾ ਦੇ ਅਨੁਸਾਰ ਪਗੜੀ ਪਹਿਨਾ ਕੇ ਤੇ ਜਥੇਦਾਰ ਥਾਪ ਦਿੱਤਾ ਗਿਆ ਸੀ, ਤੇ ਦੁਬਾਰਾ ਕੀ ਲੋੜ ਪੈ ਗਈ? ਇਹ ਸਵਾਲ ਜ਼ਰੂਰ ਖੜੇ ਹੁੰਦੇ ਆ। ਉਸ ਵੇਲੇ ਇਹ ਚਰਚਾਵਾਂ ਚੱਲੀਆਂ ਸੀ ਕਿ ਰਾਤ ਬਰਾਤੇ ਚੁੱਪ ਚਪੀਤੇ ਨਿਰਧਾਰਤ ਸਮੇਂ ਤੋਂ ਕਈ ਘੰਟੇ ਪਹਿਲਾਂ ਅੰਮ੍ਰਿਤ ਵੇਲੇ ਨੂੰ ਹੀ ਜਾ ਕੇ ਤੇ ਸਮਾਗਮ ਕਰ ਲਿਆ ਗਿਆ, ਆਪ ਮੁਹਾਰੇ ਹੀ ਸਮਾਗਮ ਕਰ ਲਿਆ ਗਿਆ, ਆਪ ਮੁਹਾਰੇ ਹੀ ਜਾ ਕੇ ਪਗੜੀ ਵੀ ਪਹਿਨਾ ਦਿੱਤੀ ਗਈ ਤੇ ਜਥੇਦਾਰ ਥਾਪ ਦਿੱਤਾ ਗਿਆ। ਉਸ ਤੋਂ ਬਾਅਦ ਦੀਆਂ ਤਕਰੀਰਾਂ ਹਰ ਇੱਕ ਨੇ ਦੇਖੀਆਂ, ਕਿਸ ਤਰ੍ਹਾਂ ਵਿਰੋਧਾਭਾਸ ਸ਼ੁਰੂ ਹੋਇਆ, ਕਿਸ ਤਰ੍ਹਾਂ ਧੜੇ ਵੰਡੇ ਗਏ। ਸੰਤ ਬਲਬੀਰ ਸਿੰਘ ਛਿਆਨਵੇਂ ਕਰੋੜੀ ਜਿਹੜੇ ਬੁੱਢਾ ਦਲ ਦੇ ਪ੍ਰਮੁੱਖ, ਉਹਨਾਂ ਦਾ ਉਹਨਾਂ ਦਾ ਧੜਾ ਜਿਹੜਾ ਉਹ ਵੱਖਰਾ ਹੋ ਗਿਆ, ਉਹ ਵਿਰੋਧਾਭਾਸ 'ਚ ਆ ਗਿਆ। ਦੂਸਰੇ ਪਾਸੇ ਬਾਕੀ ਦੇ ਧੜੇ ਵਿਰੋਧਾਭਾਸ ਵਿੱਚ ਆ ਗਏ। ਪਰ ਹੁਣ ਆ ਕੇ ਸਾਰੇ ਜਾਣੇ ਇਕੱਠੇ ਕਿਵੇਂ ਹੋ ਗਏ? ਸਵਾਲ ਇਹ ਖੜੇ ਹੋ ਰਹੇ ਆ। ਦਿੱਲੀ ਦੇ ਵਿੱਚ ਸਮਾਗਮ ਹੁੰਦਾ, ਦਿੱਲੀ ਦੇ ਸਮਾਗਮ ਦੇ ਵਿੱਚ ਸਾਰੇ ਧੜੇ ਇੱਕਸਾਰ ਇੱਕ ਕਤਾਰ ਦੇ ਵਿੱਚ ਬੈਠੇ ਨਜ਼ਰ ਆਉਂਦੇ ਨੇ, ਇਕੱਠੀਆਂ ਕੁਰਸੀਆਂ ਦੇ ਉੱਤੇ ਬੈਠੇ ਨਜ਼ਰ ਆਉਂਦੇ ਨੇ, ਜਿਹਦੇ ਵਿੱਚ ਸੰਤ ਬਲਬੀਰ ਸਿੰਘ ਛਿਆਨਵੇਂ ਕਰੋੜੀ ਵੀ ਸ਼ਾਮਿਲ ਹੁੰਦੇ ਨੇ, ਬਾਕੀ ਸੰਪਰਦਾਵਾਂ ਵੀ ਸ਼ਾਮਿਲ ਹੁੰਦੀਆਂ ਨੇ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਉੱਥੇ ਬੈਠੇ ਹੁੰਦੇ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਉੱਥੇ ਬੈਠੇ ਹੁੰਦੇ ਨੇ। ਮਸਲਨ ਸਾਰਾ ਮਸਲਾ ਹੁਣ ਰਿਜ਼ੋਲਵ ਕਰ ਲਿਆ ਗਿਆ, ਜਾਂ ਇਹਨੂੰ ਇਹ ਮੰਨ ਲਿਆ ਜਾਵੇ ਕਿ ਜਿਹੜੀ ਧੜੇਬੰਦੀ ਹੌਲੀ-ਹੌਲੀ ਕਰਕੇ ਪ੍ਰਮੁੱਖ ਬਣਦੀ ਜਾ ਰਹੀ ਸੀ, ਜਿਹੜੀ ਧੜੇਬੰਦੀ ਹੌਲੀ-ਹੌਲੀ ਕਰਕੇ ਬਾਦਲ ਧੜੇ ਦਾ ਕਾਲ ਬਣਦੀ ਜਾ ਰਹੀ ਸੀ, ਉਸ ਧੜੇਬੰਦੀ ਨੂੰ ਇੱਕ ਵਾਰ ਇਕੱਲਿਆਂ ਕਰਕੇ ਰੱਖ ਦਿੱਤਾ। ਹੁਣ ਇੱਥੇ ਸਵਾਲ ਖੜਾ ਹੁੰਦਾ ਕਿਵੇਂ? ਕਿਉਂਕਿ ਜਿੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਦਾ ਸਵਾਲ ਹੈ, ਉਹ ਜਥੇਦਾਰੀ ਤਾਂ ਸਵਾਲਾਂ ਦੇ ਵਿੱਚ ਸੀ ਹੀ, ਪਰ ਇੱਕ ਪ੍ਰਧਾਨਗੀ ਵੀ ਸਵਾਲਾਂ 'ਚ ਰਹੀ ਹੈ। ਪ੍ਰਧਾਨਗੀ ਗਿਆਨੀ ਹਰਪ੍ਰੀਤ ਸਿੰਘ ਦੀ, ਸਾਬਕਾ ਜਥੇਦਾਰ ਦੀ ਪ੍ਰਧਾਨਗੀ ਸਵਾਲਾਂ ਦੇ ਵਿੱਚ ਰਹੀ ਹੈ, ਔਰ ਉਸੇ ਜਥੇਦਾਰੀ ਨੂੰ ਲੈ ਕੇ, ਉਸੇ ਪ੍ਰਧਾਨਗੀ ਨੂੰ ਲੈ ਕੇ ਇੱਕ ਵੱਖਰਾ ਰੌਂ ਖੜਾ ਹੋਇਆ, ਜਿਸ ਨੇ ਇੱਕ ਵੱਖਰੀ ਪਾਰਟੀ ਸਿਰਜ ਦਿੱਤੀ, ਪੁਨਰ ਸੁਰਜੀਤ ਅਕਾਲੀ ਦਲ ਬਣ ਗਿਆ। ਔਰ ਉਸ ਪੁਨਰ ਸੁਰਜੀਤ ਅਕਾਲੀ ਦਲ ਦੇ ਇਰਦ ਗਿਰਦ ਬਹੁਤ ਸਾਰੀ ਕਰਾਊਡ ਜਿਹੜੀ ਹੈ, ਪੰਥਕ ਕਰਾਊਡ ਇਕੱਠੀ ਹੋਣੀ ਸ਼ੁਰੂ ਹੋ ਗਈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੀਆਂ ਪੰਥਕ ਸਫਾਂ ਨੇ, ਜਿਹੜੀਆਂ ਪੰਥਕ ਧੜੇਬੰਦੀਆਂ ਨੇ, ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਪਾਸੇ ਹੋਣਾ ਜ਼ਰੂਰੀ ਸੀ। ਜਾਂ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਹਮਾਇਤ ਕਰਦੇ ਜਾਂ ਸੁਖਬੀਰ ਸਿੰਘ ਬਾਦਲ ਦੀ ਕਰਦੇ। ਹੁਣ ਜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੁਬਾਰਾ ਤੋਂ ਜਥੇਦਾਰ ਥਾਪਿਆ ਜਾ ਰਿਹਾ ਹੈ, ਜੇ ਇਸ ਸਮਾਗਮ ਦੇ ਵਿੱਚ ਇਹਨਾਂ ਜਥੇਬੰਦੀਆਂ ਦਾ ਇਕਸਾਰ ਹੋਣਾ, ਇਹਨਾਂ ਦਾ ਰਲੇਵਾਂ ਨਜ਼ਰ ਆ ਰਿਹਾ, ਕਿ ਇਹ ਮੰਨ ਲਈਏ ਕਿ ਇੱਥੇ ਇੱਕ ਧੜਾ ਅਖਤਿਆਰ ਕਰ ਲਿਆ ਗਿਆ ਕਿ ਦੁਬਾਰਾ ਇੱਧਰਲੇ ਪਾਸੇ ਸਾਰੇ ਇਕੱਠੇ ਹੋ ਗਏ ਨੇ ਤੇ ਹੁਣ ਉਹ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਪਹਿਲਾਂ ਵਿਰੋਧ ਆਭਾਸ ਵਿੱਚ ਸਨ, ਉਹ ਹੁਣ ਇੱਕ ਇੱਕ ਧੜੇ ਨੂੰ ਭੁਗਤਣਗੀਆਂ ਤੇ ਦੂਸਰਾ ਧੜਾ ਹੁਣ ਇਕੱਲਿਆਂ ਰਹਿ ਗਿਆ। ਹਾਲਾਂਕਿ ਇਹਦੇ ਨਾਲ ਇਸ ਸਮਾਗਮ ਦਾ ਲਿੰਕ ਜਾਂ ਇਸ ਧੜੇਬਾਜ਼ੀ ਦੇ ਨਾਲ ਇਸ ਸਮਾਗਮ ਦਾ ਲਿੰਕ ਕੋਈ ਜ਼ਿਆਦਾ ਸਾਫ਼ ਨਜ਼ਰ ਨਹੀਂ ਆਉਂਦਾ, ਪਰ ਜੇ ਦੂਰ ਦਰਾਡੇ ਜਾ ਕੇ ਦੇਖਿਆ ਜਾਵੇ, ਕਿਤੇ ਨਾ ਕਿਤੇ ਇੱਕ ਲਕੀਰ ਜ਼ਰੂਰ ਖਿੱਚ ਦਿੱਤੀ ਗਈ ਹੈ ਕਿ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਅੱਜ ਸਮਾਗਮ ਦੇ ਵਿੱਚ ਸ਼ਿਰਕਤ ਲੈਣਗੀਆਂ, ਸ਼ਾਮਿਲ ਹੋਣਗੀਆਂ, ਉਹ ਇੱਕ ਪਾਸੇ ਹੋਣਗੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਹੁਣ ਦੂਸਰੇ ਪਾਸੇ ਨਜ਼ਰ ਆਵੇਗੀ। ਇਹਦੇ ਉੱਤੇ ਆ ਕੇ ਹੁਣ ਇਹ ਲੱਗਦਾ ਹੈ ਕਿ ਸ਼ਾਇਦ ਜ਼ਿਆਦਾ ਕਲੈਰਿਟੀ ਹੋਣੀ ਸ਼ੁਰੂ ਹੋ ਗਈ ਹੈ ਕਿ ਪੰਥਕ ਸਫਾਂ ਜਿਹੜੀਆਂ ਨੇ ਉਹ ਕਿੱਧਰ ਕਿੱਧਰ ਨੂੰ ਭੁਗਤ ਸਕਦੀਆਂ ਨੇ। ਪਰ ਦੁਬਾਰਾ ਵਾਪਸ ਆਉਂਦੇ ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਦੇ ਉੱਤੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਅੱਜ ਦੁਬਾਰਾ ਪਗੜੀ ਪਹਿਨਾ ਕੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਪਹਿਲੀ ਵਾਰ ਕਿਸੇ ਨਾਲ ਕਿਸੇ ਜਥੇਦਾਰ ਦੇ ਨਾਲ ਇਸ ਤਰ੍ਹਾਂ ਕੀਤਾ ਗਿਆ ਹੋਵੇ ਕਿ ਉਹਨਾਂ ਨੂੰ ਦੁਬਾਰਾ ਪਗੜੀ ਪਹਿਨਾਈ ਗਈ ਹੋਵੇ, ਦੁਬਾਰਾ ਤੋਂ ਉਹਨਾਂ ਨੂੰ ਜਥੇਦਾਰ ਥਾਪਿਆ ਗਿਆ ਹੋਵੇ। ਇੱਕ ਪਾਸੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਉਹ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਣਗੇ, ਸ਼ਿਰਕਤ ਕਰਨਗੇ, ਔਰ ਦੂਸਰੇ ਪਾਸੇ ਹੁਣ ਚਰਚਾਵਾਂ ਨੇ ਹਰਨਾਮ ਸਿੰਘ ਧੁੰਮਾ ਹੋਣਾਂ ਦੀਆਂ, ਹਰਨਾਮ ਸਿੰਘ ਖਾਲਸਾ ਹੋਣਾਂ ਦੀਆਂ, ਕਿਉਂਕਿ ਹਰਨਾਮ ਸਿੰਘ ਖਾਲਸਾ ਵੀ ਉਹਨਾਂ ਦੇ ਵਿੱਚੋਂ ਨੇ ਜਿਹੜੇ ਵਿਰੋਧ ਕਰਦੇ ਰਹੇ ਨੇ। ਹਰਨਾਮ ਸਿੰਘ ਖਾਲਸਾ ਵੀ ਉਹਨਾਂ ਦੇ ਵਿੱਚੋਂ ਨੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਦਾ ਵਿਰੋਧ ਕਰਦੇ ਰਹੇ ਨੇ ਔਰ ਗਿਆਨੀ ਰਣਜੀਤ ਸਿੰਘ ਔਰ ਗਿਆਨੀ ਹਰਪ੍ਰੀਤ ਸਿੰਘ ਦੇ ਜਥੇਦਾਰੀ ਤੋਂ ਲਾਂਭੇ ਕਰਨ ਦਾ ਇਤਰਾਜ਼ ਕਰਦੇ ਰਹੇ ਨੇ, ਇਤਰਾਜ਼ ਪ੍ਰਗਟਾਉਂਦੇ ਰਹੇ ਨੇ। ਉਹਨਾਂ ਨੇ ਇੱਕ ਵਿਰੋਧ ਆਭਾਸ ਭਰੀ ਰੈਲੀ ਵੀ ਆਯੋਜਿਤ ਕੀਤੀ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਔਰ ਉਸ ਦੇ ਵਿੱਚ ਵੀ ਭਰਵਾਂ ਹੁੰਗਾਰਾ ਵੇਖਣ ਨੂੰ ਮਿਲਿਆ ਸੀ। ਪਰ ਉਸ ਤੋਂ ਬਾਅਦ ਬਾਬਾ ਹਰਨਾਮ ਸਿੰਘ ਖਾਲਸਾ ਕੁਝ ਸ਼ਾਂਤ ਹੋ ਗਏ, ਪਰ ਹੁਣ ਤੱਕ ਬੋਲੇ ਨਹੀਂ ਸੀ। ਹੁਣ ਵੇਖਣ ਦੀ ਗੱਲ ਹੋਵੇਗੀ ਕਿ ਅੱਜ ਤੋਂ ਬਾਅਦ ਹਰਨਾਮ ਸਿੰਘ ਖਾਲਸਾ ਉਹਨਾਂ ਦਾ ਕੀ ਰੁਝਾਨ ਰਹੇਗਾ ਇਸ ਪੂਰੇ ਸਮੀਕਰਨ ਦੇ ਮੱਦੇਨਜ਼ਰ। ਬਹੁਤ ਕੁਝ ਨਿਰਧਾਰਤ ਹੋਣਾ ਆ ਇਸ ਸਮਾਗਮ ਤੋਂ ਬਾਅਦ। ਇਸ ਨੂੰ ਮਹਿਜ਼ ਇੱਕ ਸਮਾਗਮ ਦੇ ਤੌਰ ਦੇ ਉੱਤੇ ਜਾਂ ਜਥੇਦਾਰੀ ਦੇ ਤੌਰ ਦੇ ਉੱਤੇ, ਜਥੇਦਾਰੀ ਨੂੰ ਦੁਬਾਰਾ ਤੋਂ ਥਾਪਣ ਦੇ ਤੌਰ ਦੇ ਉੱਤੇ ਨਹੀਂ ਦੇਖਣਾ ਚਾਹੀਦਾ, ਇਸ ਨੂੰ ਪੋਲੀਟੀਕਲ ਨਜ਼ਰ ਦੇ ਨਾਲ ਵੀ ਵੇਖਣਾ ਚਾਹੀਦਾ ਆ। ਐਂ ਲੱਗਦਾ ਹੈ ਕਿ ਵਿੱਚ ਵਿਚਾਲੇ ਇੱਕ ਲਕੀਰ ਖਿੱਚੀ ਗਈ ਹੈ, ਜਿਹੜੀ ਹੌਲੀ ਹੌਲੀ ਫੇਡ ਹੁੰਦੀ ਪਈ ਸੀ ਲਕੀਰ, ਉਹ ਦੁਬਾਰਾ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ ਔਰ ਜਿਹੜੀ ਧੜੇਬੰਦੀ ਉੱਪਰ ਨੂੰ ਜਾ ਰਹੀ ਸੀ ਉਹ ਐਂ ਲੱਗਦਾ ਕਿ ਹੁਣ ਧੜੇਬੰਦੀ ਥੋੜ੍ਹੀ ਕਮਜ਼ੋਰ ਹੋ ਸਕਦੀ ਹੈ। ਜੋ ਵੀ ਹੋਏਗਾ ਉਹ ਅੰਤਲੇ ਸਮੇਂ ਨੂੰ ਪਤਾ ਲੱਗੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।